Kolkata ਦੇ ਵਿੱਚ ਡਾਕਟਰ ਧੀ ਦੇ ਨਾਲ ਜਬਰ ਜਨਾਹ ਕਰਨ ਵਾਲੇ ਮੁਜਰਮ ਨੇ ਸੰਜੇ ਰੋਏ ਨੇ ਇੱਕ ਕੋਰਟ ਦੇ ਵਿੱਚ ਐਸਾ ਬਿਆਨ ਦਿੱਤਾ ਹੈ ਕਿ ਕੋਰਟ ਵੀ ਸੁਣ ਕੇ ਸੁੰਨ ਹੋ ਗਈ ਉਸ ਬਿਆਨ ਨੂੰ। ਹਾਂਜੀ ਦੋਸਤੋ, ਪੂਰੀ ਉਹ ਗੱਲਬਾਤ ਕਰਾਂਗੇ, ਕੀ ਬਿਆਨ ਦਿੱਤਾ ਹੈ, ਕਿੰਨੇ ਦਿਨਾਂ ਬਾਅਦ ਜਿਹੜੀ ਫਾਈਨਲ ਰਿਪੋਰਟ ਹੈ ਉਹ ਆ ਗਈ ਹੈ, ਜੋ ਕੋਰਟ ਦੇ ਵਿੱਚ ਜਿਹੜੀ ਇਹਨੇ ਪੇਸ਼ ਕੀਤੀ ਹੈ, ਆਪਣੇ ਵੱਲੋਂ ਜੋ ਬਿਆਨਬਾਜ਼ੀ ਪੇਸ਼ ਕੀਤੀ ਹੈ, ਜੋ ਬਿਆਨ ਦਿੱਤਾ ਹੈ, ਉਹ ਸੁਣ ਕੇ ਕੋਰਟ ਦਾ ਵੀ ਦਿਮਾਗ ਖਰਾਬ ਹੋ ਚੁੱਕਿਆ ਹੈ। ਦੋਸਤੋ, ਇਹ ਗੱਲ ਬਿਲਕੁਲ ਸਾਫ਼ ਹੋ ਚੁੱਕੀ ਹੈ, ਕਲੀਅਰ ਹੋ ਚੁੱਕੀ ਹੈ ਕਿ ਸੀਬੀਆਈ ਨੇ ਜੋ ਉਸ ਰਾਤ ਹੋਇਆ ਉਸ ਨੂੰ ਪੂਰੀ ਤਰ੍ਹਾਂ ਜਿਹੜਾ ਉਸ ਦਾ ਖੁਲਾਸਾ ਕਰ ਲਿਆ। ਦੋਸਤੋ, ਉਸ ਰਾਤ ਹੋਇਆ ਕੀ ਸੀਗਾ? ਉਸ ਰਾਤ, ਉਸ ਤੋਂ ਪਹਿਲਾਂ ਦੀ ਥੋੜਾ ਜਿਹਾ ਪਿੱਛੇ ਜਾਵਾਂਗੇ, ਜਦੋਂ ਤੋਂ ਉਸ ਡਾਕਟਰ ਕੁੜੀ ਨੂੰ ਡਾਕਟਰ ਧੀ ਦੇ ਨਾਲ ਵਧੀਕੀਆਂ ਹੋਣੀਆਂ ਸ਼ੁਰੂ ਹੋਈਆਂ ਨੇ। ਅਸਲ ਦੇ ਵਿੱਚ ਜਿਹੜੀ ਡਾਕਟਰ ਸੀਗੀ, ਉਸ ਨੇ ਜਿਹੜਾ ਉਹ ਕਾਲਜ ਵੀ ਹੈ ਤੇ ਉਹ ਹਸਪੀਟਲ ਵੀ ਹੈ, ਕਾਲਜ ਵੀ ਹੈ, ਹਸਪੀਟਲ ਵੀ ਹੈ। ਉਸ ਦਾ ਜਿਹੜਾ ਪ੍ਰਿੰਸੀਪਲ ਸੀਗਾ, ਉਸ ਦੀਆਂ ਕੁਝ ਕਾਲੀਆਂ ਕਰਤੂਤਾਂ ਦਾ ਇਸ ਕੁੜੀ ਨੂੰ ਕੁਝ ਪਹਿਲਾਂ ਤੋਂ ਪਤਾ ਲੱਗ ਗਿਆ ਸੀਗਾ ਤੇ ਉਸ ਤੋਂ ਬਾਅਦ ਇਸ ਕੁੜੀ ਨੂੰ ਦਬਾਇਆ ਜਾ ਰਿਹਾ ਸੀਗਾ, ਧਮਕਾਇਆ ਜਾ ਰਿਹਾ ਸੀਗਾ, ਪਰ ਕੁੜੀ ਦਬੀ ਨਹੀਂ ਅਤੇ ਕੁੜੀ ਨੇ ਅੰਤ ਦੇ ਵਿੱਚ ਇਹ ਕਹਿਤਾ ਸੀ ਕਿ ਜੇਕਰ ਮੇਰੇ ਨਾਲ ਇਸ ਤਰ੍ਹਾਂ ਹੀ ਕੀਤਾ ਜਾਊਗਾ ਤਾਂ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਤੁਹਾਡੀਆਂ ਕਾਲੀਆਂ ਕਰਤੂਤਾਂ ਬਾਹਰ ਜਾ ਕੇ ਸਭ ਨੂੰ ਦੱਸ ਦੂੰਗੀ ਤੇ ਰੌਲਾ ਪਾ ਦੂੰਗੀ। ਉਸ ਤੋਂ ਡਰਦੇ ਨੇ ਪ੍ਰਿੰਸੀਪਲ ਨੇ ਜਿਹੜਾ ਉਸ ਕੁੜੀ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ, ਲੰਬੀਆਂ ਉਹਦੀਆਂ ਸ਼ਿਫਟਾਂ ਕਰਤੀਆਂ 24-24, 30-30 ਘੰਟਿਆਂ ਦੀਆਂ। ਤੇ ਉਸ ਰਾਤ ਦੀ ਜਿਹੜੀ ਪਲੈਨਿੰਗ ਸੀ, ਉਹ ਰਾਤ ਅਚਾਨਕ ਘਟਨਾ ਨਹੀਂ ਹੋਈ, ਉਸ ਦੀ ਪਹਿਲਾਂ ਤੋਂ ਹੀ ਪਲੈਨਿੰਗ ਕੀਤੀ ਗਈ ਸੀ। ਤੇ ਉਸ ਘਟਨਾ ਦੇ ਵਿੱਚ ਜਿਹੜੀ ਡਾਕਟਰ ਕੁੜੀ ਹੈ, ਉਸ ਨੂੰ ਛੱਡ ਕੇ ਬਾਕੀ ਸਾਰਿਆਂ ਦੇ ਵਿੱਚ ਇਹ ਫੈਲਾ ਦਿੱਤਾ ਗਿਆ ਕਿ ਜਿਹੜੇ ਕਮਰੇ ਦੇ ਵਿੱਚ, ਲਾਇਬ੍ਰੇਰੀ ਦੇ ਵਿੱਚ ਇਹ ਕਾਂਡ ਹੋਇਆ, ਕਿ ਲਾਇਬ੍ਰੇਰੀ ਦਾ ਜਿਹੜਾ ਕੰਮ ਹੈ ਉਹ ਕੰਮ ਅੰਡਰ ਵਰਕ ਹੈ, ਉਸ ਤੇ ਮਤਲਬ ਕਿ ਅੰਦਰ ਕੰਮ ਚੱਲ ਰਿਹਾ, ਉੱਥੇ ਕੋਈ ਨਾ ਜਾਵੇ। ਅਕਸਰ ਹੀ ਜਿਹੜਾ ਸਟਾਫ ਸੀਗਾ ਉੱਥੇ ਰਾਤ ਬਰਾਤੇ ਰੈਸਟ ਕਰ ਲੈਂਦਾ ਸੀਗਾ, ਪਰ ਉਸ ਰਾਤ ਉਸ ਸ਼ਿਫਟ ਵਾਲਿਆਂ ਨੂੰ ਦੱਸਿਆ ਗਿਆ ਕਿ ਉੱਥੇ ਕਿਸੇ ਨੇ ਨਹੀਂ ਜਾਣਾ, ਉੱਥੇ ਵਰਕ ਚੱਲ ਰਿਹਾ। ਪਰ 24 ਘੰਟੇ, 26 ਘੰਟੇ ਲਗਾਤਾਰ ਕੰਮ ਕਰਨ ਤੋਂ ਬਾਅਦ ਉਸ ਧੀ ਨੂੰ ਉੱਥੇ ਜਾਣ ਲਈ ਕਿਹਾ ਗਿਆ ਤੇ ਉਸ ਗੇਟ ਦੀ ਕੁੰਡੀ ਅੰਦਰੋਂ ਤੋੜੀ ਹੋਈ ਸੀ, ਜੋ ਪਹਿਲਾਂ ਤੋਂ ਹੀ ਤੋੜੀ ਗਈ ਸੀ, ਕੁਝ ਦਿਨ ਪਹਿਲਾਂ ਤੋਂ ਹੀ ਪਲੈਨਿੰਗ ਸਾਰੀ ਚੱਲੀ ਹੋਈ ਸੀ। ਇਸ ਕਰਕੇ ਕੁੰਡੀ ਟੁੱਟੀ ਹੋਣ ਕਰਕੇ ਉਹ ਕੁੜੀ ਅੰਦਰ ਦਰਵਾਜ਼ਾ ਬੰਦ ਨਹੀਂ ਕਰ ਸਕੀ ਤੇ ਉਸ ਕੁੜੀ ਦੇ ਨਾਲ ਪੂਰੇ 7 ਜਣਿਆਂ ਨੇ ਜਬਰ ਜਨਾਹ ਕੀਤਾ ਉਸ ਰਾਤ। ਤੇ ਕੁਝ ਕੁ ਉਹ ਲੋਕ ਵੀ ਨੇ ਉਹਦੇ ਨਾਲ ਜਿਹੜੇ ਉਸ ਕੁੜੀ ਦੇ ਨਾਲ ਖਾਣਾ ਖਾਧਾ, ਜਿਨ੍ਹਾਂ ਨੇ ਬੁਰਕੀ ਸਾਂਝੀ ਕੀਤੀ ਹੈ, ਉਹਨਾਂ ਦੇ ਵਿੱਚੋਂ ਉਹ ਵੀ ਸ਼ਾਮਲ ਸੀ ਤੇ ਉਹ ਸਟੂਡੈਂਟ ਦੱਸੇ ਜਾ ਰਹੇ ਨੇ। ਹਾਂ, ਕਿਹਦੇ ਕਹਿਣ ਤੇ ਕੀਤਾ ਉਹ ਬਾਅਦ ਚੋਂ ਪਤਾ ਚੱਲੂਗਾ, ਪਰ ਫਿਲਹਾਲ 7 ਜਣਿਆਂ ਦੀ ਜਿਹੜੀ ਪੁਸ਼ਟੀ ਹੋਈ ਹੈ, 7 ਜਣੇ, ਉਹ ਕੁੜੀ ਜਦੋਂ ਸ਼ਿਫਟ ਤੇ ਸੀਗੀ ਤਾਂ ਉਹ ਲੋਕ ਉਹ ਥੱਲੇ ਬਹਿ ਕੇ ਦਾਰੂ ਪੀ ਰਹੇ ਸੀ। ਜਦੋਂ ਉਹ ਕੁੜੀ ਨੇ ਸੌਣ ਵਾਸਤੇ ਜਾਣਾ ਸੀਗਾ ਤਾਂ ਉਸ ਨੂੰ ਉਸ ਕਮਰੇ ਦੇ ਵਿੱਚ ਭੇਜਿਆ ਗਿਆ ਤੇ ਬਾਅਦ ਦੇ ਵਿੱਚ ਉਹ 7 ਜਣੇ ਉੱਥੇ ਜਾ ਕੇ ਉਹਨਾਂ ਨੇ ਸੱਤਾਂ ਨੇ ਉਹ ਕੁੜੀ ਦੇ ਨਾਲ ਜਬਰ ਜਨਾਹ ਕੀਤਾ ਗਿਆ, ਉਹਦੀਆਂ ਲੱਤਾਂ ਪਾੜੀਆਂ ਗਈਆਂ ਜਾਂ ਸਭ ਕੁਝ ਹੋਇਆ ਗਿਆ। ਤੇ ਜਿਹੜਾ ਇਹ ਸੰਜੇ ਰੋਏ ਹੈ, ਇਹ ਜਦੋਂ ਉਹ ਸੱਤ ਦੇ ਸੱਤ ਉਹ ਕੁੜੀ ਨੂੰ, ਇਹ ਕਾਂਡ ਕਿਸੇ ਹੋਰ ਰੂਮ ਦੇ ਵਿੱਚ ਦੱਸਿਆ ਜਾ ਰਿਹਾ ਕਿ ਹੋਇਆ ਹੈ, ਉੱਥੋਂ ਚੱਕ ਕੇ ਕੁੜੀ ਨੂੰ ਕਿਤੇ ਹੋਰ ਲਿਜਾਇਆ ਗਿਆ ਅਤੇ ਜਾਂ ਫਿਰ ਉਸ ਕਮਰੇ ਦੇ ਵਿੱਚ ਹੋਇਆ ਹੈ। ਇਹਦੀ ਹਜੇ ਮਤਲਬ ਕਿ ਇਹ ਵੀ ਹਜੇ ਅਧੂਰੀ ਗੱਲ ਹੈ ਕਿ ਹੋ ਸਕਦਾ ਹੈ ਉਸ ਕੁੜੀ ਨੂੰ, ਕਿਉਂਕਿ ਉੱਥੇ ਉਹਦੀਆਂ ਚੀਕ ਚਿਹਾੜੇ ਕੀ ਸੁਣੇ ਨਹੀਂ, ਜਾਂ ਫਿਰ ਉਹ ਸੱਤ ਜਣਿਆਂ ਦੇ ਨਾਲ ਕੋਈ ਹੋਰ ਵੀ ਮਿਲਿਆ ਹੋਇਆ ਸੀਗਾ। ਤੇ ਨਾਲ ਇਹ ਵੀ ਪੁਸ਼ਟੀ ਹੋਈ ਕਿ ਸੱਤ ਜਣਿਆਂ ਦੇ ਵਿੱਚੋਂ ਇੱਕ ਕੁੜੀ ਵੀ ਸ਼ਾਮਲ ਸੀਗੀ।
ਤੇ ਇਹ ਵੀ ਕਿਹਾ ਜਾ ਰਿਹਾ ਕਿ ਉਹ ਜਿਹੜੇ ਜਬਰ ਜਨਾਹ ਕਰ ਰਹੇ ਸੀ ਉਹ ਤਾਂ ਠੀਕ ਆ 7 ਜਣੇ ਸੀ, ਪਰ ਉਹ ਜਿਹੜੇ ਬਾਹਰੋਂ ਰਾਖੀ ਰੱਖ ਰਹੇ ਸੀਗੇ ਉਹਨਾਂ ਦੇ ਵਿੱਚੋਂ ਵੀ ਕੋਈ ਸ਼ਾਮਲ ਹੋਊਗਾ। ਪਰ ਜਿਹੜਾ ਸੰਜੇ ਰੋਏ ਆ, ਉਹਨੇ ਆਪਣੇ ਆਪ ਨੂੰ ਬਚਾਉਣ ਦੇ ਲਈ ਉਹਨੇ ਕਿਹਾ ਵੀ ਮੇਰਾ ਜਿਹੜਾ ਟੈਸਟ ਹੈ, ਕਿਸੇ ਵੀ ਤਰ੍ਹਾਂ ਦਾ ਮੇਰਾ ਟੈਸਟ ਲਿਆ ਜਾਵੇ ਤੇ ਉਹਦੇ ਵਿੱਚ ਮੈਂ ਬੇਕਸੂਰ ਸਾਬਤ ਹੋ ਸਕਦਾ, ਕਿਉਂਕਿ ਜਦੋਂ 7 ਜਣੇ ਉੱਪਰੋਂ ਉਹਦਾ ਜਿਹੜਾ ਉਹਦੇ ਨਾਲ ਜਬਰ ਜਨਾਹ ਕਰਕੇ ਥੱਲੇ ਉਤਰ ਰਹੇ ਸੀ ਤਾਂ ਪੌੜੀਆਂ ਦੇ ਵਿੱਚ ਦਾਰੂ ਨਾਲ ਧੁੱਤ ਸੰਜੇ ਰੋਏ ਉਹਨਾਂ ਨੂੰ ਮਿਲਿਆ ਅਤੇ ਉਹਨਾਂ ਨੇ ਸੰਜੇ ਰੋਏ ਨੂੰ ਕਿਹਾ ਕਿ ਉੱਪਰ ਤੇਰੇ ਵਾਸਤੇ ਲਾਇਬ੍ਰੇਰੀ ਦੇ ਵਿੱਚ ਇੱਕ ਕੁੜੀ ਛੱਡ ਕੇ ਆਏ ਆ। ਹੁਣ ਸੰਜੇ ਰੋਏ ਨੇ ਇਹ ਬਿਆਨ ਦਿੱਤਾ। ਸੰਜੇ ਰੋਏ ਨੂੰ ਇਹ ਨਹੀਂ ਪਤਾ ਵੀ ਉਹ ਸਾਰਾ ਕੁਝ ਹੈ ਜਿਹੜਾ ਉਸ ਕਮਰੇ ਦੇ ਵਿੱਚ, ਹਾਂ ਕੁੜੀ ਸੌਣ ਉਸ ਕਮਰੇ ਦੇ ਵਿੱਚ ਗਈ ਸੀ, ਕਿ ਉਸੇ ਕਮਰੇ ਦੇ ਵਿੱਚ ਸਭ ਕੁਝ ਹੋਇਆ ਜਾਂ ਉੱਥੋਂ ਚੱਕ ਕੇ ਕਿਤੇ ਹੋਰ ਲਿਜਾਇਆ ਗਿਆ, ਉੱਥੇ ਸਾਰਾ ਕੁਝ ਕਰਕੇ ਉਸ ਕੁੜੀ ਨੂੰ ਦੁਬਾਰਾ ਉੱਥੇ ਸ਼ਿਫਟ ਕੀਤਾ ਗਿਆ। ਇਹਦੀ ਹਜੇ ਪੁਸ਼ਟੀ ਨਹੀਂ ਹੋਈ, ਪਰ ਸੰਜੇ ਰੋਏ ਨੂੰ ਜਿੱਥੇ ਤੱਕ ਪਤਾ ਸੀ ਉਹਨੇ ਦੱਸਿਆ ਕਿ ਇਹ ਸਭ ਕੁਝ ਹੋਇਆ ਜਦੋਂ ਮੈਂ ਗਿਆ, ਹਾਂ ਮੈਂ ਵੀ ਉਸ ਕੁੜੀ ਨਾਲ ਜਬਰ ਜਨਾਹ ਕੀਤਾ, ਪਰ ਇਹ ਸਭ ਮੈਂ ਨਹੀਂ ਕੀਤਾ, ਇਹ ਸਭ ਆਲਰੇਡੀ ਉਹਦੇ ਨਾਲ ਪਹਿਲਾਂ ਹੋ ਚੁੱਕਿਆ ਸੀ। ਮੈਂ ਤਾਂ ਸਿਰਫ ਬਾਅਦ ਦੇ ਵਿੱਚ ਉਸ ਦੇ ਨਾਲ ਉਹ ਜਬਰ ਜਨਾਹ ਕੀਤਾ ਜਿਹਦੇ ਨਾਲ ਜੋ 7 ਜਣੇ ਪਹਿਲਾਂ ਜਬਰ ਜਨਾਹ ਕਰ ਚੁੱਕੇ ਸੀ ਉਹਨਾਂ ਦੇ, ਜਾਂ 6 ਜਣਿਆਂ ਨੇ ਪਹਿਲਾਂ ਕੀਤਾ ਸੀ ਉਹਨਾਂ ਦੇ ਨਾਲ ਇਹਦਾ ਜਿਹੜਾ ਸਪਰਮ ਸੀਗੇ ਉਹ ਮਿਕਸ ਹੋ ਗਏ ਜਾ ਕੇ। ਤਾਂ ਇਹ ਵੱਡਾ ਖੁਲਾਸਾ। ਤੇ ਇੱਥੇ ਜਿਹੜਾ ਸੰਜੇ ਰੋਏ ਨੇ ਬਿਆਨ ਦਿੱਤਾ, ਉਹ ਕਿਹਾ ਕਿ ਇਹ ਮੇਰੇ ਤੇ ਜਿਹੜਾ ਜੋ ਵੀ ਟੈਸਟ ਹੁੰਦਾ, ਜੋ ਲਾਈਵ ਟੈਸਟ ਹੁੰਦਾ, ਲਾਈ ਡਿਕਟੇਟਰ ਟੈਸਟ ਹੁੰਦੇ ਨੇ, ਉਹ ਡਿਕਟੇਟਰ ਟੈਸਟ ਹੈ ਜਿਹੜਾ ਮੇਰੇ ਉੱਤੇ ਅਪਲਾਈ ਕੀਤਾ ਜਾਵੇ ਤਾਂ ਕਿ ਜੋ ਸੱਚ ਹੈ ਉਹ ਸਭ ਨੂੰ ਪਤਾ ਲੱਗ ਸਕੇ ਤੇ ਮੈਂ ਬੇਕਸੂਰ ਸਾਬਤ ਹੋ ਸਕਾਂ। ਤੇ ਦੋਸਤੋ, ਜਿਹੜੇ ਬੰਦੇ ਇਹਦੇ ਵਿੱਚ ਦੱਸੇ ਜਾ ਰਹੇ ਨੇ ਉਹ ਤਰਨਾੜ ਦੱਸੇ ਜਾ ਰਹੇ ਨੇ। ਕਹਿੰਦੇ ਪੂਰਾ ਪੈਸਾ, ਪੂਰੀ ਆਪਣੀ ਪਾਵਰ, ਪੂਰੀ ਜਿਹੜੀ ਉਹਨਾਂ ਦੀ ਜੋ ਵੀ ਜਿੱਥੋਂ ਵੀ ਉਹਨਾਂ ਨੂੰ ਸਹਾਇਤਾ ਜਾਂ ਤਾਕਤ ਮਿਲ ਸਕਦੀ ਆ, ਉਹ ਆਪਣਾ ਸਭ ਕੁਝ ਨਿਉਛਾਵਰ ਸਭ ਕੁਝ ਲਾ ਰਹੇ ਨੇ ਇਸ ਕੇਸ ਨੂੰ ਦੱਬਣ ਵਾਸਤੇ। ਆਪਣਾ ਸਾਰਾ ਕੁਝ ਵਾਰਨ ਨੂੰ ਤਿਆਰ ਨੇ, ਖਤਮ ਕਰਨ ਨੂੰ ਤਿਆਰ ਨੇ ਇਹ ਕੇਸ ਨੂੰ ਖਤਮ ਕਰਨ ਵਾਸਤੇ, ਦੱਬਣ ਵਾਸਤੇ। ਇਹ ਸਿਰਫ ਇੱਕ ਨਿੱਜੀ ਜਾਂ ਅਚਨਚੇਤ ਹੋਇਆ ਕੰਮ ਨਹੀਂ, ਇਹਨੂੰ ਬਹੁਤ ਪਲੈਨਿੰਗ ਦੇ ਨਾਲ ਹੋਇਆ ਕੰਮ ਹੈ।